ਸਤਿ ਸ਼੍ਰੀ ਅਕਾਲ ਦੋਸਤੋ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਪਿਛਲੇ ਦਿਨੀ ਉਹਨਾਂ ਦੀ ਸਿਹਤ ਇੱਕਦਮ ਨਾਜ਼ੁਕ ਹੋਈ, ਜਿਸ ਦੇ ਤਹਿਤ ਉਹਨਾਂ ਨੂੰ ਏਅਰਲਿਫਟ ਕਰਕੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਇਸ ਵਕਤ ਇੱਕ ਮਾਹਰ ਡਾਕਟਰਾਂ ਦੀ ਟੀਮ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਨਿਗਰਾਨੀ ਕਰ ਰਹੀ ਹੈ। ਹਾਲ ਹੀ ਦੇ ਵਿੱਚ ਹਲਕਾ ਧੂਰੀ ਦੇ ਇੱਕ ਮੰਦਰ ਰਣਕੇਸ਼ਵਰ ਦੇ ਵਿੱਚ ਉਹ ਪੂਜਾ ਅਰਚਨਾ ਕਰਨ ਤੋਂ ਬਾਅਦ ਇੱਕਦਮ ਉਹਨਾਂ ਦੀ ਜੋ ਬੀਪੀ ਸੀ ਉਹ ਵਧਣ ਕਰਕੇ ਇੱਕਦਮ ਸਿਹਤ ਜਿਹੜੀ ਸੀ ਉਹ ਢਿੱਲੀ ਹੋ ਗਈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਵੀ ਪੂਜਾ ਦੇ ਲਈ ਪਹੁੰਚੇ ਹੋਏ ਸਨ, ਕਿਉਂਕਿ ਅਗਲੇ ਦਿਨ ਮੋਗਾ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਨਾ ਸੀ ਔਰ ਉਸੇ ਦਿਨ ਹੀ ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਦੌਰਾ ਵੀ ਕਰਨਾ ਸੀ। ਤਾਂ ਕਾਫੀ ਜਿਹੜਾ ਉਹਨਾਂ ਦਾ ਸ਼ਡਿਊਲ ਸੀ ਉਹ ਰੁਝੇਵਿਆਂ ਵਾਲਾ ਸੀ, ਪਰ ਜਿਵੇਂ ਹੀ ਅਚਾਨਕ ਪੂਜਾ ਤੋਂ ਬਾਅਦ ਉਹਨਾਂ ਦਾ ਬੀਪੀ ਇੱਕਦਮ ਇੰਨਾ ਵੱਧ ਗਿਆ ਕਿ ਉਹਨਾਂ ਨੂੰ ਏਅਰਲਿਫਟ ਕਰਕੇ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਲਿਆਉਣਾ ਪਿਆ। ਤਾਂ ਉਸ ਤੋਂ ਬਾਅਦ ਬੇਸ਼ੱਕ ਉਹਨਾਂ ਦਾ ਫਾਜ਼ਿਲਕਾ ਜ਼ਿਲ੍ਹੇ ਦਾ ਦੌਰਾ ਤਾਂ ਰੱਦ ਹੋ ਗਿਆ, ਪਰ ਨਾਲ ਹੀ ਅਟਕਲਾਂ ਇਹ ਵੀ ਲੱਗ ਰਹੀਆਂ ਸਨ ਕਿ ਉਹਨਾਂ ਦੀ ਸਿਹਤ ਜ਼ਿਆਦਾ ਹੀ ਖਰਾਬ ਹੈ, ਤਾਂ ਉਹ ਮੋਗਾ ਦੇ ਵਿੱਚ ਰੈਲੀ ਨੂੰ ਸੰਬੋਧਨ ਨਹੀਂ ਕਰ ਪਾਉਣਗੇ। ਪਰ ਬਾਅਦ ਦੇ ਵਿੱਚ ਉਹਨਾਂ ਨੂੰ ਬੇਸ਼ੱਕ ਹਸਪਤਾਲ ਤੋਂ ਛੁੱਟੀ ਤਾਂ ਨਹੀਂ ਮਿਲੀ ਸੀ, ਪਰ ਫਿਰ ਵੀ ਉਹਨਾਂ ਨੇ ਮੋਗਾ ਰੈਲੀ ਦੇ ਵਿੱਚ ਪਹੁੰਚ ਕੇ ਧੂੰਆਂਧਾਰ ਭਾਸ਼ਣ ਵੀ ਦਿੱਤਾ ਔਰ ਵਿਰੋਧੀ ਪਾਰਟੀਆਂ ਦੇ ਉੱਪਰ ਵੀ ਪੂਰਾ ਉਹਨਾਂ ਨੇ ਤੰਜ ਕੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਰੈਲੀ ਜਿਹੜੀ ਹੈ ਉਹ ਕੀਤੀ ਗਈ ਸੀ। ਤਾਂ ਉਹਨਾਂ ਦਾ ਕਹਿਣਾ ਸੀ ਕਿ ਜੋ ਪਿਛਲੀਆਂ ਸਰਕਾਰਾਂ ਸੀ, ਪਹਿਲਾਂ 10 ਸਾਲ ਪਹਿਲਾਂ ਜੇ ਕਾਂਗਰਸ ਸਰਕਾਰ ਰਹੀ ਤਾਂ ਫਿਰ 10 ਸਾਲ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਰਹੀ, ਫਿਰ ਕਾਂਗਰਸ ਦੀ ਰਹੀ। ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਸਰਕਾਰਾਂ ਦੇ ਦੌਰਾਨ ਹੀ ਇਹ ਛੇਵਾਂ ਦਰਿਆ ਜਿਹੜਾ ਹੈ ਪੰਜਾਬ ਦੇ ਵਿੱਚ ਵਗਿਆ ਹੈ। ਤਾਂ ਉਹਨਾਂ ਨੇ ਉਹਨਾਂ ਸਰਕਾਰਾਂ ਦੇ ਉੱਪਰ ਇਹ ਦੋਸ਼ ਵੀ ਲਗਾਏ ਕਿ ਉਹਨਾਂ ਦੇ ਵੱਲੋਂ ਇਸ ਨੂੰ ਠੱਲ੍ਹਿਆ ਨਹੀਂ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਲਗਾਤਾਰ 4 ਸਾਲ ਤੋਂ ਕੋਸ਼ਿਸ਼ ਕਰ ਰਹੀ ਹੈ, ਬਹੁਤ ਸਾਰੇ ਜੋ ਨਸ਼ਾ ਤਸਕਰ ਹੈ ਉਹਨਾਂ ਨੂੰ ਵੀ ਜੇਲ੍ਹਾਂ 'ਚ ਕੀਤਾ ਗਿਆ ਹੈ, ਉਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਨਸ਼ੀਲਾ ਪਦਾਰਥ ਵੀ ਜ਼ਬਤ ਕੀਤਾ ਗਿਆ ਹੈ, ਹਥਿਆਰ ਵੀ ਬਰਾਮਦ ਕੀਤੇ ਗਏ ਤੇ ਨਸ਼ਾ ਤਸਕਰੀ ਲਈ ਵਰਤੇ ਜਾਂਦੇ ਵਾਹਨ ਵੀ ਜਿਹੜੇ ਹੈ ਉਹ ਬਰਾਮਦ ਜ਼ਬਤ ਕੀਤੇ ਗਏ। ਉੱਥੇ ਹੀ ਮੁੱਖ ਮੰਤਰੀ ਸਾਹਿਬ ਦੀ ਜੋ ਹਾਲਤ ਹੈ ਉਹ ਬੇਸ਼ੱਕ ਥੋੜ੍ਹੀ ਸਥਿਰ ਦੱਸੀ ਗਈ ਹੈ, ਪਰ ਜਿਵੇਂ ਹੀ ਉਹ ਰੈਲੀ ਕਰਕੇ ਵਾਪਸ ਪਹੁੰਚੇ ਹੈ ਤਾਂ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਜਿਹੜੀ ਤਕਲੀਫ ਹੈ ਉਹ ਦੱਸੀ ਗਈ ਉਹਨਾਂ ਵੱਲੋਂ, ਤਾਂ ਫਿਰ ਤੋਂ ਉਹਨਾਂ ਦਾ ਜਿਹੜਾ ਇਲਾਜ ਸੀ ਮਾਹਰ ਡਾਕਟਰਾਂ ਦੀ ਨਿਗਰਾਨੀ ਦੇ ਹੇਠ ਸ਼ੁਰੂ ਹੋ ਗਿਆ। ਉਧਰੋਂ ਉਹਨਾਂ ਦੀ ਜਾਨ ਨੂੰ ਲੈ ਕੇ ਖਤਰੇ ਦੀ ਜੋ ਈਮੇਲ ਪ੍ਰਾਪਤ ਹੋਈ ਹੈ, ਉਸ ਦੇ ਨਾਲ ਵੀ ਸੁਰੱਖਿਆ ਏਜੰਸੀਆਂ ਤੇ ਪੁਲਿਸ ਪ੍ਰਸ਼ਾਸਨ ਕਾਫੀ ਹਾਈ ਅਲਰਟ ਤੇ ਹੈ, ਕਿਉਂਕਿ ਉਸ ਈਮੇਲ ਦੇ ਵਿੱਚ ਇਹ ਗੱਲ ਲਿਖੀ ਗਈ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਪੋਲੋਨੀਅਮ ਨਾਮ ਦਾ ਇੱਕ ਜੋ ਜ਼ਹਿਰ ਹੈ ਉਹ ਦੇ ਦਿੱਤਾ ਗਿਆ ਹੈ। ਬੇਸ਼ੱਕ ਡਾਕਟਰਾਂ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ, ਪਰ ਉਸ ਦੇ ਸ਼ੁਰੂਆਤੀ ਲੱਛਣ ਇਹੀ ਦੱਸੇ ਗਏ ਹੈ ਕਿ ਸਾਹ ਲੈਣ 'ਚ ਦਿੱਕਤ ਆਉਂਦੀ ਹੈ ਔਰ ਨਾਲ ਹੀ ਦਸਤ ਤੇ ਉਲਟੀਆਂ ਜਿਹੜੀਆਂ ਉਹ ਮਰੀਜ਼ ਨੂੰ ਸ਼ੁਰੂ ਹੋ ਜਾਂਦੀਆਂ। ਫਿਲਹਾਲ ਉਹਨਾਂ ਦੇ ਇਹੋ ਜਿਹੀ ਕੋਈ ਵੀ ਜਿਹੜੀ ਸੂਚਨਾ ਹੈ ਉਹ ਹਸਪਤਾਲ ਦੇ ਡਾਕਟਰਾਂ ਵੱਲੋਂ ਜਨਤਕ ਨਹੀਂ ਕੀਤੀ ਗਈ, ਪਰ ਉਸ ਦੇ ਵਿੱਚ ਈਮੇਲ ਦੇ ਵਿੱਚ ਜ਼ਰੂਰ ਇਹ ਦਾਅਵਾ ਕੀਤਾ ਗਿਆ ਕਿ ਉਹਨਾਂ ਨੂੰ ਪੋਲੋਨੀਅਮ ਨਾਮ ਦਾ ਜਿਹੜਾ ਰੇਡੀਓ ਐਕਟਿਵ ਤਰਲ ਪਦਾਰਥ ਹੈ ਉਹ ਦਿੱਤਾ ਗਿਆ। ਉੱਥੇ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ, ਉਸ ਈਮੇਲ 'ਚ ਦਾਅਵਾ ਕੀਤਾ ਗਿਆ ਕਿ ਜੇਕਰ ਮੁੱਖ ਮੰਤਰੀ ਸਾਹਿਬ ਇਸ ਹਮਲੇ ਤੋਂ ਬਚ ਜਾਂਦੇ ਹੈ, ਹਮਲਾ ਭਾਵ ਕਿ ਜੋ ਉਹਨਾਂ ਨੂੰ ਤਰਲ ਪਦਾਰਥ ਦਿੱਤਾ ਗਿਆ ਉਹਦੇ ਤੋਂ ਬਚ ਵੀ ਜਾਂਦੇ ਆ, ਤਾਂ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ ਹਸਪਤਾਲ ਨੂੰ। ਬੇਸ਼ੱਕ ਬਹੁਤ ਟਾਈਟ ਸਿਕਿਉਰਿਟੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਜਾਨ ਨੂੰ ਖਤਰਾ ਮਹਿਸੂਸ ਕੀਤਾ ਗਿਆ ਹੈ। ਉੱਥੇ ਹੀ ਡੌਗ ਸਕੁਐਡ ਦੀਆਂ ਟੀਮਾਂ ਲਗਾਤਾਰ ਛਾਣਬੀਣ ਕਰ ਰਹੀਆਂ ਤੇ ਨਾਲ ਦੀ ਨਾਲ ਹੀ ਜਿਹੜੇ 5 ਬੰਬ ਨਿਰੋਧਕ ਦਸਤੇ ਹੁੰਦੇ ਹੈ ਉਹ ਵੀ ਬੁਲਾ ਲਏ ਗਏ ਹੈ, ਤਾਂ ਕਿ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਹੈ ਉਹ ਨਾ ਵਾਪਰੇ। ਔਰ ਬੇਸ਼ੱਕ ਮੁੱਖ ਮੰਤਰੀ ਸਾਹਿਬ ਹੁਣ ਠੀਕ ਨੇ, ਪਰ ਉਹਨਾਂ ਨੂੰ ਲਗਾਤਾਰ ਆਰਾਮ ਕਰਨ ਦੀ ਹੀ ਸਲਾਹ ਡਾਕਟਰਾਂ ਵੱਲੋਂ ਦਿੱਤੀ ਜਾ ਰਹੀ ਹੈ, ਕਿਉਂਕਿ ਉਹ ਵਿੱਚੋਂ ਜਿਵੇਂ ਰੈਲੀ ਨੂੰ ਸੰਬੋਧਨ ਕਰਨ ਗਏ ਸਨ ਤਾਂ ਜਿੰਨਾ ਕੁ ਹਾਲਤ ਦੇ ਵਿੱਚ ਸੁਧਾਰ ਹੋਇਆ ਸੀ ਉਹ ਫਿਰ ਤੋਂ ਹੀ ਉਸੇ ਸਟੇਜ ਦੇ ਵਿੱਚ ਚਲੇ ਗਏ ਸਨ। ਤਾਂ ਹੁਣ ਡਾਕਟਰਾਂ ਵੱਲੋਂ ਲਗਾਤਾਰ ਉਹਨਾਂ ਨੂੰ ਆਪਣੇ ਸਰਵੇਲੈਂਸ ਦੇ ਵਿੱਚ ਰੱਖਿਆ ਹੋਇਆ ਹੈ। ਉਹਨਾਂ ਦੀ ਹਾਲਤ ਬਿਲਕੁਲ ਸਥਿਰ ਹੈ। ਉਹ ਵੱਖ-ਵੱਖ ਮਾਹਰਾਂ ਦੀ ਇੱਕ ਸਾਂਝੀ ਮੈਡੀਕਲ ਟੀਮ ਦੀ ਦੇਖ ਰੇਖ ਦੇ ਵਿੱਚ ਨੇ, ਤਾਂ ਜਿਸ ਕਾਰਨ ਉਹਨਾਂ ਨੂੰ ਨਿਗਰਾਨੀ ਅਤੇ ਸਹਾਇਕ ਦੇਖਭਾਲ ਦੇ ਲਈ ਹਸਪਤਾਲ ਦੇ ਵਿੱਚ ਅਜੇ ਕੁਝ ਦਿਨ ਹੋਰ ਰਹਿਣਾ ਪੈ ਸਕਦਾ ਹੈ। ਧੰਨਵਾਦ।